ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ, ਦੱਸੀ ਕਿੱਥੇ ਜਾ ਗਿਆ।
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਆਪਣਾ, ਧੂਰੀ ਧੂਰੀ ਪਹੁੰਚ ਕੇ ਧੂਰੀ।
ਬੋਲੇ ਭਾਈ, ਇੱਕ ਮਿੰਟ ਧਿਆਨ ਨਾਲ ਸੁਣ ਲਓ। ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜ਼ਬਾਨਬੰਦੀ ਭਗਵੰਤ ਕਰਨੀ ਚਾਹੁੰਦਾ, ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀਸ ਦਾ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ, ਉਹਦੇ ਮੋਹਰ ਆ ਪੰਜਾਬ ਦੇ ਲੋਕਾਂ ਦਾ ਵੀ ਭਗਵੰਤ ਭੁੱਲ ਜਾ, ਇਹ ਪੱਤਾ ਮਾਰ ਦੇ ਪੱਤਾ ਵੀ ਤੂੰ ਜ਼ਬਾਨਬੰਦੀ ਕਰ ਦੂੰ। ਪਰ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਡਾ, ਪੰਜਾਬ ਦੇ ਲੋਕਾਂ ਦਾ, ਕਿ ਜਿਨ੍ਹਾਂ ਨੇ ਬਹੁਤ ਝੱਲਿਆ ਵੀ, ਥਾਣੇ 'ਚ ਵੀ ਬੰਦ ਕੀਤਾ ਗਿਆ, ਡਰਾਵੇ ਵੀ ਦਿੱਤੇ ਗਏ, ਡਾਂਗਾਂ ਵੀ ਮਾਰੀਆਂ ਗਈਆਂ, ਬੈਰੀਕੇਡ ਵੀ ਲਾਏ, ਪਰ ਤੁਸੀਂ ਪੰਜਾਬ ਦੇ ਯੋਧੇ ਦਿਖਾ ਦਿਓ ਤਿੰਨ ਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ, ਜਦੋਂ ਇੱਕ ਵਾਰੀ ਮਿੱਥ ਕੇ ਘਰ ਤੋਂ ਤੁਰ ਪੈਂਦੇ ਆ ਪੰਜਾਬ ਦੇ ਲੋਕ, ਫਿਰ ਕੋਈ ਰੋਕਾਂ ਨੂੰ ਰੋਕ ਨਹੀਂ ਸਕਦੀਆਂ। ਬੋਲੇ ਸੋ ਨਿਹਾਲ। ਐਸ ਲਈ ਮੇਰੀ ਬੇਨਤੀ ਆ ਬਾਈ ਕਿ ਜਿੰਨਾ ਆਪਾਂ ਬੈਠਣਾ ਖੜਦੇ ਹਲੇ ਆਪਾਂ ਜਾਣਾ ਨਹੀਂ ਬਾਈ ਬਣ ਕੇ। ਹਾਂ ਆਪਾਂ ਹਾਂ ਹਾਂ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਤੁਸੀਂ ਇਸ ਤਰੀਕੇ ਤਰੀਕੇ ਨਾਲ ਦਸ ਮਿੰਟ ਇੱਥੇ ਆਪਾਂ ਗੱਲਾਂ ਬਾਤਾਂ ਕਰਦੇ ਆ, ਇੰਨੇ ਉਹ ਆ ਹੀ ਜਾਣਾ ਉਹਨੇ, ਕੋਈ ਗੱਲ ਨਹੀਂ। ਤੁਹਾਨੂੰ ਬੇਨਤੀ ਆ ਕਿ ਤੁਸੀਂ ਵੈਸੇ ਉਹ ਮੇਰੀ ਗੱਲ ਜਿਹੜੀ ਹੋਈ ਅਮਲੇ ਦੇ ਨਾਲ, ਛਾਤਰ ਦੇ ਨਾਲ ਭੰਨਿਆ ਇੰਨਾ ਗਿਆ ਕਿਉਂ ਕਹਿੰਦਾ ਇਹ ਤੁਹਾਨੂੰ ਟਾਈਫਾਇਡ ਨਾਲ ਵਿਗੜਿਆ ਪਿਆ ਹੋਵੇ। ਤੁਹਾਨੂੰ ਪਤਾ ਹੀ ਹੈ ਜੇਲ੍ਹਾਂ ਦੇ ਵਿੱਚ ਵੀ ਇਹ ਕੀ ਕੁਝ ਬੰਦਿਆਂ ਨੂੰ ਦੇ ਦਿੰਦੇ ਆ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।